ਬਲਾਕ ਤਰਸਿੱਕਾ ਨੂੰ ਬਹਾਲ ਕਰਨ ਬਾਰੇ ਧਰਨਾ ਕਾਂਗਰਸੀ ਪਾਰਟੀ ਦੇ ਸਾਬਕਾ ਵਿਧਾਇਕ ਡੈਨੀ ਬੰਡਾਲਾ ਵੱਲੋਂ ਸਾਥੀਆਂ ਸਮੇਤ ਤਰਸਿੱਕਾ ਵਿਖੇ ਰੋਸ ਧਰਨਾ ਲਾਇਆ ਗਿਆ। ਕਾਂਗਰਸੀ ਹਲਕਾ ਜੰਡਿਆਲਾ ਗੁਰੂ ਦੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਅਗਵਾਈ ਹੇਠ ਬਲਾਕ ਤਰਸਿੱਕਾ ਨੂੰ ਬਹਾਲ ਕਰਨ ਵਾਸਤੇ ਹਲਕਾ ਜੰਡਿਆਲਾ ਗੁਰੂ ਦੇ ਪਿੰਡਾਂ ਦੇ ਕਾਫੀ ਲੋਕਾਂ ਵੱਲੋਂ ਧਰਨਾ ਦਿੱਤਾ ਗਿਆ, ਜਿਸ ਵਿੱਚ ਕਾਫੀ ਵਰਕਰਾਂ, ਅਹੁਦੇਦਾਰਾਂ, ਪਿੰਡਾਂ ਨੁਮਾਇੰਦਿਆਂ ਰੋਸ ਧਰਨਾ ਵਿੱਚ ਹਿੱਸਾ ਲਿਆ। ਇਸ ਇਕੱਠ ਨੂੰ ਸੰਬੋਧਨ ਕਰਦੇ ਹੋਏ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਨੇ ਕਿਹਾ ਕਿ ਆਮ ਪਾਰਟੀ ਦੀ ਸਰਕਾਰ ਦੀਆਂ ਮਾਰੂ ਨੀਤੀਆਂ ਲੋਕ ਪਰੇਸ਼ਾਨ ਸਨ,ਤਰਸਿੱਕਾ ਬਲਾਕ ਬੰਦ ਕਰਕੇ ਲੋਕਾਂ ਨੂੰ ਖੁਜਾਲ ਖਰਾਬੀ ਅਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਰਸਤਾ ਦੇ ਦਿੱਤਾ। ਡੈਨੀ ਬੰਡਾਲਾ ਨੇ ਕਿਹਾ ਕਿ ਜਦੋਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 2027 ਚ ਕਾਂਗਰਸ ਪਾਰਟੀ ਸੱਤਾ ਪ੍ਰਾਪਤ ਹੋਵੇਗੀ, ਪਹਿਲ ਆਧਾਰ ਨਾਲ ਤਰਸਿੱਕਾ ਬਲਾਕ ਨੂੰ ਬਹਾਲ ਕੀਤਾ ਜਾਵੇਗਾ ਅਤੇ ਹਰ ਇੱਕ ਦਾ ਪਹਿਲ ਆਧਾਰ ਨਾਲ ਬਲਾਕ ਤਰਸਿੱਕਾ ਦੇ ਪਿੰਡਾਂ ਦੇ ਲੋਕਾਂ ਕੰਮਕਾਜ ਹੋਣਗੇ। ਕਾਂਗਰਸ ਪਾਰਟੀ ਹਰ ਇੱਕ ਵਰਗ ਨਾਲ ਮੁੱਢੇ ਨਾਲ ਮੁੱਢਾ ਨਾਲ ਲਾ ਚਟਾਨਾਂ ਵਾਂਗ ਖੜੇ ਹਨ। ਡੈਨੀ ਬੰਡਾਲਾ ਨੇ ਕਿਹਾ ਕਿ ਜੋ ਤਰਸਿੱਕਾ ਬਲਾਕ ਦੇ 43 ਪਿੰਡ ਜੰਡਿਆਲਾ ਗੁਰੂ ਨਾਲ ਜੋੜੇ ਗਏ ਨੇ ਅਤੇ ਤਰਸਿੱਕਾ ਬਲਾਕ ਦੇ ਲੋਕਾਂ ਨੂੰ ਕੰਮਕਾਜ ਕਰਾਉਣ ਲਈ ਆਉਣ ਵਾਲੇ ਦਿਨਾਂ 'ਚ ਬਹੁਤ ਹੀ ਪਰੇਸ਼ਾਨੀ ਆਵੇਗੀ। ਇਸ ਮੌਕੇ ਤੇ ਨਾਲ ਜ਼ਿਲ੍ਹਾ ਅੰਮ੍ਰਿਤਸਰ ਮੀਤ ਪ੍ਰਧਾਨ ਅਵਤਾਰ ਸਿੰਘ ਟੱਕਰ ਜਾਣੀਆਂ, ਜ਼ਿਲ੍ਹਾ ਅੰਮ੍ਰਿਤਸਰ ਦੇ coordinator doctor Lakhwinder Singh Bandala, chairman Harjeet Singh Bandala, ਸਾਬਕਾ ਸਰਪੰਚ ਮਲਕੀਤ ਸਿੰਘ ਸਰਜਾ, ਨੰਬਰਦਾਰ ਸੁਖਦੇਵ ਸਿੰਘ ਮਿੰਟੂ ਠੱਠੀਆਂ, chairman Harjinder Singh Raipur, general secretary Gulzar Singh Babbu Jabbowal, ਪ੍ਰਧਾਨ ਧਰਮਿੰਦਰ ਸਿੰਘ ਵੀਰ ਪਿੰਡ ਠੱਠੀਆਂ, ਚੇਅਰਮੈਨ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਰਣਜੀਤ ਸਿੰਘ ਰਾਣਾ ਜੰਡ, ਚੇਅਰਮੈਨ ਕੁਲਦੀਪ ਸਿੰਘ ਭੋਲਾ ਬੰਡਾਲਾ, ਸਰਪੰਚ ਪਰਮਜੀਤ ਸਿੰਘ ਨੰਗਲ ਗੁਰੂ, ਸਰਪੰਚ ਦਿਲਬਾਗ ਸਿੰਘ ਸਫੀਪੁਰ, ਚੇਅਰਮੈਨ ਕੁਲਦੀਪ ਸਿੰਘ ਬਾਠ ਬੰਡਾਲਾ, ਜਗਜੀਤ ਸਿੰਘ ਬੰਡਾਲਾ, ਰਾਜਵੰਤ ਸਿੰਘ ਸੰਧੂ ਰਾਇਪੁਰ, ਪ੍ਰਧਾਨ ਵਰਿੰਦਰ ਸਿੰਘ ਮੱਖਣ ਵਿੰਡੀ ਆਦਿ ਸਨ।
ਅੱਜ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਜਿਹੜਾ ਬਲਾਕ ਤਰਸਿੱਕਾ ਪੈਂਦਾ ਹੈ, ਉਸ ਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਇਲਾਕੇ ਦੇ ਸਾਡੇ ਇੱਥੋਂ ਦੇ ਵਿਧਾਇਕ ਔਰ ਮੌਜੂਦਾ ਮੰਤਰੀ, ਉਹਨਾਂ ਵੱਲੋਂ ਬਲਾਕ ਤਰਸਿੱਕਾ ਨੂੰ ਤੋੜਨ ਦਾ ਕੰਮ ਕੀਤਾ ਗਿਆ, ਜਿਹੜਾ ਬਹੁਤ ਹੀ ਅਤੀ ਨਿੰਦਣ ਦੇ ਯੋਗ ਹੈ।
ਤਰਸਿੱਕਾ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਔਰ ਅੱਜ ਪੰਜਾਬ ਦੇ ਵਿੱਚ ਜਿਹੜਾ ਇਹ ਫੈਸਲਾ ਪੰਜਾਬ ਦੀ ਕੈਬਨਿਟ ਦੇ ਵਿੱਚ ਲਿਆ ਗਿਆ ਹੈ, ਅੱਜ ਹਲਕਾ ਜੰਡਿਆਲਾ ਗੁਰੂ ਦੇ ਅੰਦਰ ਵਿਸ਼ੇਸ਼ ਤੌਰ ਤੇ ਜਿਹੜਾ ਹਲਕਾ ਬਲਾਕ ਤਰਸਿੱਕਾ ਹੈ ਔਰ ਮਹਿਤਾ ਹੈ, ਇੱਥੋਂ ਦੇ ਲੋਕ ਜਿਹੜੇ ਹੈ ਅੱਜ ਉਹ ਵੱਡੇ ਪੱਧਰ ਤੇ ਜਿਹੜੇ ਹੈ ਖੱਜਲ ਖੁਆਰ ਹੋਏ ਆ ਇਸ ਫੈਸਲੇ ਦੇ ਨਾਲ। ਔਰ ਉਹਨਾਂ ਲੋਕਾਂ ਦੇ ਵੱਲੋਂ ਅੱਜ ਇੱਕ ਵਿਸ਼ਾਲ ਇਕੱਠ ਜਿਹੜਾ ਇੱਥੇ ਅੱਜ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਇਸ ਫੈਸਲੇ ਦੀ, ਹਲਕਾ ਵਿਧਾਇਕ ਦੇ ਔਰ ਮੰਤਰੀ ਦੇ ਅਸੀਂ ਫੈਸਲੇ ਦੀ ਜਿਹੜੀ ਹੈ ਨਿਖੇਧੀ ਕੀਤੀ ਹੈ। ਉਸ ਦੇ ਨਾਲ ਨਾਲ ਅਸੀਂ ਇਹ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਟੈਸਟ ਹੋਰ ਤਿੱਖਾ ਕਰਨ ਦੀ ਚੇਤਾਵਨੀ ਵੀ ਦਿੱਤੀ ਅਗਰ ਬਲਾਕ ਤਰਸਿੱਕਾ ਬਹਾਲ ਨਾ ਕੀਤਾ ਗਿਆ। ਔਰ ਇੱਥੇ ਲੋਕਾਂ ਨੂੰ, ਸੰਗਤ ਨੂੰ ਇਹ ਵੀ ਵਿਸ਼ਵਾਸ ਦਿਵਾਇਆ ਕਿ ਅਗਰ ਇਹ ਸੱਤਾ ਦੇ ਹੰਕਾਰ ਦੇ ਵਿੱਚ ਨਹੀਂ ਵੀ ਬਹਾਲ ਕਰਦੇ ਮੌਜੂਦਾ ਮੰਤਰੀ ਔਰ ਇਲਾਕੇ ਦਾ ਵਿਧਾਇਕ, ਤਾਂ ਫਿਰ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਆਉਣ ਵਾਲੇ 27 ਦੇ ਵਿੱਚ ਔਰ ਸਾਨੂੰ ਇੱਥੋਂ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਤੇ ਅਸੀਂ ਜਿਹੜਾ ਇਹ ਨੋਟੀਫਿਕੇਸ਼ਨ ਨੂੰ ਪਾੜ ਕੇ ਰੱਦ ਕਰਕੇ ਬਲਾਕ ਤਰਸਿੱਕਾ ਨੂੰ ਮੁੜ ਦੁਬਾਰਾ ਬਹਾਲ ਕਰ ਦਿਆਂਗੇ।
ਪਰ ਉਹਨਾਂ ਦਾ ਤਾਂ ਕਹਿਣਾ ਵਾ ਕਿ ਜਿਹੜਾ ਤਰਸਿੱਕਾ ਬਲਾਕ ਆ ਉਹ ਰੱਦ ਨਹੀਂ ਕੀਤਾ ਗਿਆ, ਕੰਮ ਜਿਹੜਾ ਬੀਡੀਓ ਆ ਇੱਥੇ ਵੀ ਕਰੇਗਾ, ਜੰਡਿਆਲੇ ਵੀ ਕਰੇਗਾ, ਇੱਥੇ ਵੀ ਵਰਕਰ ਕੰਮ ਕਰਨਗੇ ਤੇ ਉੱਥੇ ਵੀ ਜਾ ਕੇ ਕੰਮ ਕਰਵਾ ਸਕਦੇ।
ਮੇਰੇ ਖਿਆਲ ਸੱਤਾ ਦੇ ਹੰਕਾਰ ਦੇ ਵਿੱਚ ਜਿਹੜਾ ਹੈ ਨਾ ਇਹੋ ਜਿਹੀ ਬਿਆਨਬਾਜ਼ੀ ਹੋ ਰਹੀ ਹੈ। ਅਗਰ ਨਹੀਂ ਰੱਦ ਕੀਤਾ ਗਿਆ ਤੇ ਫਿਰ ਇਹ ਏਜੰਡੇ ਦੀ ਆਈਟਮ ਪੰਜਾਬ ਸਰਕਾਰ ਦੀ ਕੈਬਨਿਟ ਦੀ ਜੋ ਮੀਟਿੰਗ ਹੋਈ ਹੈ ਉਹਦੇ ਵਿੱਚ ਪੈ ਕੇ ਕਿਵੇਂ ਆਈ? ਅਗਰ ਨਹੀਂ ਰੱਦ ਕੀਤਾ ਗਿਆ ਤਾਂ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ ਕਿਉਂ ਜਾਰੀ ਕੀਤਾ ਗਿਆ? ਜਿਸ ਵੇਲੇ ਥੱਲੇ ਪ੍ਰਸ਼ਾਸਨ ਦੇ ਆਫੀਸਰ ਜ਼ਿੰਮੇਵਾਰਾਂ ਨੇ ਇਹ ਖਰੜਾ ਸਾਰਾ ਤਿਆਰ ਕਰਕੇ ਮੰਤਰੀ ਜੀ ਦੀ ਨੱਕ ਦੇ ਹੇਠਾਂ, ਮੌਜੂਦਾ ਐਮਐਲਏ ਦੀ ਨੱਕ ਦੇ ਹੇਠਾਂ, ਕਿਉਂਕਿ ਜਿਹੜੇ ਇੱਥੋਂ ਦੇ ਐਮਐਲਏ ਨੇ, ਵਿਧਾਇਕ ਨੇ, ਉਹ ਪੰਜਾਬ ਸਰਕਾਰ ਦੇ ਮੌਜੂਦਾ ਮੰਤਰੀ ਵੀ ਨੇ, ਔਰ ਜਿਸ ਵੇਲੇ ਉਹਨਾਂ ਵੱਲੋਂ ਕੈਬਨਿਟ ਦੇ ਵਿੱਚ ਇਹ ਏਜੰਡੇ ਤੇ ਆਈਟਮ ਗਈ ਹੈ ਔਰ ਉਹਨੂੰ ਅੰਦਰ ਪਾਸ ਕੀਤਾ ਗਿਆ, ਤੇ ਕਿਉਂ ਹਲਕਾ ਵਿਧਾਇਕ ਤੇ ਮੰਤਰੀ ਵੱਲੋਂ ਇਸ ਜਿਹੜਾ ਫੈਸਲੇ ਦਾ ਵਿਰੋਧ ਨਹੀਂ ਕੀਤਾ ਗਿਆ? ਕਿਉਂ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਿਹੜੀ ਉਹ ਜਾਰੀ ਕੀਤੀ? ਜੇ ਨੋਟੀਫਿਕੇਸ਼ਨ ਜਾਰੀ ਹੋ ਵੀ ਗਈ ਤਾਂ ਉਸ ਤੋਂ ਬਾਅਦ ਕੁਝ ਦਿਨ ਟਾਈਮ ਸਮਾਂ ਮਿਲਦਾ ਹੈ ਜਦੋਂ ਤੁਸੀਂ ਆਪਣੇ ਇਤਰਾਜ਼ ਲਗਾ ਸਕਦੇ ਹੋ ਉਸ ਨੋਟੀਫਿਕੇਸ਼ਨ ਦੇ ਉੱਪਰ। ਕਿਉਂ ਉਹਨਾਂ ਦੁਆਰਾ ਜਿਹੜੇ ਸੀਗੇ ਆਪਣਾ ਇਤਰਾਜ਼ ਨਹੀਂ ਲਾਏ ਗਏ ਇਸ ਫੈਸਲੇ ਦੇ ਉਲਟ? ਕਿਉਂ ਉਹਨਾਂ ਨੇ ਜਿਹੜਾ ਸੀਗਾ ਇਸ ਫੈਸਲੇ ਨੂੰ ਲਾਗੂ ਕਰਨ ਲਈ ਚੁੱਪ ਕਰਕੇ ਮੂੰਹ ਦੇ ਵਿੱਚ ਉਹਨਾਂ ਉਂਗਲ ਪਾ ਕੇ ਤੇ ਬੈਠੇ ਰਹਿਣ ਦਾ ਫੈਸਲਾ ਕੀਤਾ? ਹੁਣ ਜਦੋਂ ਅੱਜ ਲੋਕ ਵੱਡੇ ਪੱਧਰ ਦੇ ਉੱਤੇ ਜਿਹੜੇ ਹੈ ਮੰਤਰੀ ਦਾ ਵਿਰੋਧ ਕਰਨ ਲੱਗ ਪਏ ਆ, ਇਸ ਫੈਸਲੇ ਦਾ ਵਿਰੋਧ ਕਰਨ ਲੱਗ ਪਏ ਆ, ਤੇ ਮੰਤਰੀ ਸਾਹਿਬ ਨੂੰ ਕਿਤੇ ਨਾ ਕਿਤੇ ਜਿਹੜੀ ਜ਼ਮੀਨ ਹੈ ਸਿਆਸੀ, ਅੱਜ ਇਸ ਬਲਾਕ ਦੇ ਵਿੱਚ ਸਿਆਸੀ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ, ਤੇ ਅੱਜ ਮੰਤਰੀ ਸਾਹਿਬ ਵੱਲੋਂ ਚੋਰ ਦਰਵਾਜ਼ੇ ਦੇ ਰਾਹੀਂ ਇੱਕ ਪੰਜਾਬ ਸਰਕਾਰ ਦੇ ਆਫੀਸਰ ਦੇ ਕੋਲੋਂ ਪੱਤਰ ਜਾਰੀ ਕਰਵਾ ਦਿੱਤਾ ਜਾਂਦਾ ਕਿ ਨਹੀਂ, ਬੀਡੀਓ ਅੱਧਾ ਟਾਈਮ ਉੱਥੇ ਬੈਠ ਜਾਏਗਾ, ਬੀਡੀਓ ਅੱਧਾ ਟਾਈਮ ਇੱਥੇ ਬੈਠ ਜਾਏਗਾ। ਲੋਕਾਂ ਨੂੰ ਭੋਲੇ ਭਾਲੇ ਨੇ ਪੰਜਾਬ ਦੇ ਲੋਕ, ਮੰਨ ਲਿਆ ਭੋਲੇ ਭਾਲੇ ਆ ਵੀ ਤੁਹਾਡੇ ਹੱਥੋਂ ਠੱਗੇ ਗਏ 2022 ਦੇ ਵਿੱਚ, ਪਰ ਲੋਕ ਇੰਨੇ ਵੀ ਮੂਰਖ ਨਹੀਂ ਜਿੰਨਾ ਤੁਸੀਂ ਉਹਨਾਂ ਨੂੰ ਸਮਝਦੇ ਔਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਲੋਕ ਜਾਗਰੂਕ ਨੇ, ਭਲੀ ਭਾਂਤ ਇਸ ਗੱਲ ਦੇ ਤੁਹਾਡੀ ਚਲਾਕੀਆਂ ਤੋਂ ਸਮਝਦੇ ਨੇ ਔਰ ਇਹਦਾ ਜਵਾਬ ਜਿਹੜਾ ਪੰਜਾਬ ਸਰਕਾਰ ਨੂੰ ਆਉਣ ਵਾਲੀਆਂ 2027 ਦੀਆਂ ਇਲੈਕਸ਼ਨਾਂ ਦੇ ਵਿੱਚ ਜ਼ਰੂਰ ਦੇਣਗੇ।
ਤਰਸਿੱਕਾ ਬਲਾਕ ਦੇ ਅੰਡਰ ਕਿੰਨੀਆਂ ਪੰਚਾਇਤਾਂ ਜਿਹੜੀਆਂ ਵਾ ਆਉਂਦੀਆਂ ਸੀ ਤੇ ਕਿੰਨੇ ਕੁ ਦਿੱਕਤ ਪਰੇਸ਼ਾਨੀ ਜਿਹੜੀ ਆ ਇਹਨਾਂ ਪੰਚਾਇਤਾਂ ਨੂੰ ਹੋਵੇਗੀ ਬਲਾਕ ਬੰਦ ਹੋਣ ਦੇ ਨਾਲ?
ਤਰਸਿੱਕਾ ਬਲਾਕ ਦੀਆਂ 43 ਪੰਚਾਇਤਾਂ ਨੇ ਔਰ ਇਹਨਾਂ 43 ਪੰਚਾਇਤਾਂ ਦੇ ਨਾਲ ਜਿਹੜਾ ਸੀਗਾ ਮਹਿਤੇ ਬਲਾਕ ਦੀਆਂ ਸਾਡੀਆਂ 22 ਪੰਚਾਇਤਾਂ ਜਿਹੜੀਆਂ ਜੋੜੀਆਂ ਗਈਆਂ ਸੀਗੀਆਂ ਰਈਏ ਬਲਾਕ ਦੇ ਨਾਲ। ਅੱਜ ਮਹਿਤੇ ਦੀਆਂ ਪੰਚਾਇਤਾਂ ਨੂੰ, ਤਰਸਿੱਕੇ ਦੀਆਂ ਪੰਚਾਇਤਾਂ ਨੂੰ ਲਗਭਗ 65 ਪੰਚਾਇਤਾਂ ਬਣ ਜਾਂਦੀਆਂ ਨੇ। ਇਹਨਾਂ ਟੋਟਲ 65 ਪੰਚਾਇਤਾਂ ਨੂੰ ਇਹਨਾਂ ਨੇ ਜੰਡਿਆਲਾ ਬਲਾਕ ਦੇ ਨਾਲ ਜੋੜ ਦਿੱਤਾ, ਜਿਹਦੇ ਨਾਲ ਭਾਰੀ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ, ਪਰੇਸ਼ਾਨੀ ਦਾ ਜਿਹੜਾ ਹੈ ਇੱਥੋਂ ਦੇ ਇਲਾਕਾ ਨਿਵਾਸੀਆਂ ਨੂੰ ਤੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਰਨਾ ਪਏਗਾ। ਔਰ ਇਹ ਮਹਾ ਮੂਰਖਤਾ ਵਾਲਾ ਫੈਸਲਾ ਜਿਹੜਾ ਆ ਇਹ ਮੌਜੂਦਾ ਐਮਐਲਏ ਔਰ ਮੰਤਰੀ ਸਾਹਿਬ ਵੱਲੋਂ ਜਿਹੜਾ ਲਿਆ ਗਿਆ ਹੈ ਔਰ ਲੋਕਾਂ ਦੀਆਂ ਭਾਵਨਾਵਾਂ ਦੇ।